ਕ੍ਰਸ਼ ਹੋਵੇ ਮੇਬੀ।
ਧਿਆਨ ਨਾ ਕਰਿਓ ਕਿਤੇ ਬਾਅਦ ਚੋਂ ਕਲੇਸ਼ ਨਾ ਪੈ ਜੇ।
ਹਾਂ, ਇਹ ਜਾਣਦੇ ਤਾਂ ਨਹੀਂ?
ਹਾਂਜੀ।
ਇਹ ਜਾਣਦੇ ਆ?
ਨਹੀਂ ਨਹੀਂ, ਕ੍ਰਸ਼ ਮੈਂ ਕ੍ਰਸ਼ ਬੜੇ ਆ, ਇੱਕ
ਨਹੀਂ ਕਿਤੇ ਭਾਬੀ ਭੂਬੀ ਨਾ ਹੋਵੇ।
ਅੱਛਾ, ਤੁਸੀਂ ਕੋਈ ਇੱਕ ਸੋਚਣਾ, ਦੋ ਚਾਰ ਨੇ, ਇੱਕ ਤੇ ਆਪਣਾ ਡਿਸਾਈਡ ਕਰ ਲਓ ਕਿ ਆਹੀ ਹੈ ਆਪਣਾ ਸੱਚਾ ਪਿਆਰ।
ਇੱਕ
ਇੱਕ ਤੇ ਦਿਲ ਟਿਕ ਜੂਗਾ।
ਸੱਚਾ ਪਿਆਰ ਔਖਾ ਜੇ।
ਹਾਂ, ਠੀਕ ਹੈ, ਇਹ ਹੈ ਜੋ ਮੈਨੂੰ ਲੱਗਦਾ ਹੈ, ਹਨਾ? ਕੀ ਸੀ ਭਾਜੀ ਨਾਮ? ਬੋਲ ਦੋ, ਮੈਂ ਲਿਖਤਾ ਆ ਪੈਨ ਰੱਖ।
ਰਿਸ਼ਵੀਰ ਇਮੀਗ੍ਰੇਸ਼ਨ।
ਇਹੀ ਸੀ ਨਾਮ।
ਇਹੀ ਸੀ।
ਓਕੇ, ਕਾਰਡ
ਡਨ, ਠੀਕ ਹੈ। I'll take this card. ਹੁਣ ਮੇਰੇ ਕੋਲ ਭਾਜੀ ਕੋਈ ਐਦਾਂ ਦਾ ਦੂਜਾ ਸੇਮ ਕਾਰਡ ਨਹੀਂ ਹੋ ਸਕਦਾ ਤੁਹਾਡੇ ਨਾਮ ਦੇ ਨਾਲ। ਤੁਸੀਂ ਇਸ ਤੋਂ ਪਹਿਲਾਂ ਕੋਈ ਹੋਰ ਕਾਰਡ ਸਾਈਨ ਤਾਂ ਨਹੀਂ ਕੀਤਾ?
ਠੀਕ ਹੈ ਜੀ। ਨਹੀਂ।
ਮੈਂ ਕੀ ਕਰੂੰ? Then ਮਿਟੇਗਾ ਨਹੀਂ, ਪਰਮਾਨੈਂਟ ਹੈ, ਹਨਾ?
ਠੀਕ ਹੈ।
What I do is I take your card and will play. Okay, ਸਾਰਾ ਆ ਗਿਆ, ਛੱਡਦੇ ਆ, ਉੱਤੇ ਹੀ ਹੈ, ਆ ਰਿਹਾ।
ਠੀਕ ਹੈ ਜੀ।
ਠੀਕ ਹੈ। What we'll do is, ਠੀਕ ਹੈ, we'll take your card ਤੇ ਆਪਾਂ ਉਹਨੂੰ ਕਿਤੇ ਵਿੱਚ ਰੱਖ ਦਾਂਗੇ।
ਠੀਕ ਹੈ ਜੀ।
ਵਾਚ ਵੈਰੀ ਕਲੋਜ਼ਲੀ, ਠੀਕ ਹੈ। ਅਗਰ ਤੁਸੀਂ ਗੈਸ ਕਰਨਾ ਹੋਵੇ ਕਾਰਡ ਕਿਹੜੇ ਨੰਬਰ ਤੇ, ਤੁਸੀਂ ਕੀ ਕਹੋਗੇ?
ਸੈਂਟਰ 'ਚ ਕਿਤੇ ਹੈ?
ਹਾਂ, ਸੈਂਟਰ 'ਚ ਕਿਤੇ, ਹੈ ਨਾ? Watch closely. On the count of three ਉਹ ਕਾਰਡ ਜੰਪ ਕਰਕੇ ਬਾਹਰ ਆਏਗਾ। one two three. Did you see it happen? ਉਹ ਕਾਰਡ ਜੰਪ ਕਰਕੇ ਟੌਪ ਤੇ ਆ ਗਿਆ।
ਹਾਂ। ਕਾਰਡ ਤਾਂ ਨਹੀਂ, ਹਾਂ।
ਹਾਂ, have a look, have a look.
ਨਿਕਲਿਆ ਹੈਗਾ, ਹਾਂ, ਕਾਰਡ ਤਾਂ ਨਹੀਂ।
ਬਾਕੀ ਨੂੰ ਦਿਖਾ ਦਿਓ।
ਫਰਸਟ ਵਾਲਾ। ਅੱਛਾ,
ਹਾਂ।
Think, shake my hand. Think of the first alphabet. K.
Yes.
ਤੇ ਹਨਾ, ਉਸ ਪਰਸਨ ਦਾ ਨਾਮ ਆਪਣੇ ਮਨ ਚ ਰਿਪੀਟ ਕਰੋ, ਬੋਲੀ ਜਿਓ ਮਨ ਚ। ਜਿਵੇਂ ਰਿਪੀਟ ਕਰੀ ਜਾਓਗੇ, ਉਹਦੀ ਉਹ ਨਾਮ ਲਾਊਡ ਹੁੰਦਾ ਜਾਏਗਾ, ਲਾਈਕ ਕੁੰਵਰ, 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 ਕੁੰਵਰ।
ਨਾ।
Holly holly baba ਦੇਖ ਰਹੇ ਹੋ ਤੁਸੀਂ, ਮੈਂ ਹੇਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਅਜਿਹਾ ਲਾਈਵ ਮੈਜਿਕ ਦਿਖਾਵਾਂਗੇ ਜੋ ਅਕਸਰ ਕਿ ਮੈਂ ਤਾਂ ਪਹਿਲਾਂ ਨਹੀਂ ਦੇਖਿਆ। ਸਾਡੇ ਨਾਲ ਕੁਝ ਜੁਬਲੀ ਦੇ ਵਿੱਚ ਅ, ਬੈਠੇ ਸੀਗੇ, ਉਹਨਾਂ ਨਾਲ ਕੁਝ ਮੈਜਿਕ ਕਰਦੇ ਹਾਂ। ਆਕਾਸ਼, ਕਰ ਦੋ ਸਟਾਰਟ ਫਿਰ ਤੁਸੀਂ।
ਚਲੋ ਠੀਕ ਹੈ ਭਾਜੀ। ਤੁਸੀਂ ਵੈਸੇ ਅੱਜ ਤੋਂ ਪਹਿਲਾਂ ਤਾਂ ਕਦੀ ਐਦਾਂ ਜਾਦੂ ਵੇਖਿਆ ਤਾਂ ਨਹੀਂ? ਨਹੀਂ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਆਪਣੇ ਕਾਰਡ ਵੱਖਰੇ ਆ, ਹਨਾ?
ਇੱਧਰ ਸ਼ਾਟ ਲਾ ਲਓ, ਕੋਲ ਆ ਜਾਓ।
ਠੀਕ ਹੈ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਹੁਣ ਜਿੱਦਾਂ ਕਿ ਮੈਂ ਤਾਂ ਗੋ ਥਰੂ ਹੋਊਂਗਾ, ਤੁਸੀਂ ਕਿਤੇ ਵੀ ਮੈਨੂੰ ਸਟਾਪ ਕਹਿ ਦਿਓ, ਕਿਤੇ ਵੀ ਰੋਕ ਦਿਓ। ਠੀਕ ਹੈ, ਸਟਾਪ। ਇੱਥੇ ਹਲੋ, ਦੇਖ ਲਓ, ਸਾਰਿਆਂ ਨੂੰ ਦਿਖਾ ਦਿਓ, ਯਾਦ ਰੱਖਿਓ, ਕੈਮਰੇ ਨੂੰ ਵੀ ਦਿਖਾ ਦਿਓ।
ਕੈਮਰੇ ਨੂੰ ਦਿਖਾ ਦਿਓ ਇੱਕ ਵਾਰ ਵੀ ਕਾਰਡ ਤੁਹਾਡਾ ਸੇਮ ਨਾ ਹੋਵੇ।
ਠੀਕ ਹੈ ਵੀਰੇ, ਓਕੇ ਹੋ ਗਿਆ, ਡਨ। ਹਲੋ ਬਈ, ਇਹਨੂੰ ਰੱਖ ਦਿਓ ਵਿੱਚ। ਠੀਕ ਹੈ, ਹਲੋ, ਮਿਕਸ ਕਰ ਦਿਓ। ਠੀਕ ਹੈ, ਚੰਗਾ
ਆ ਮੈਂ ਕੈਮਰਾਮੈਨ ਨੂੰ ਜ਼ਰੂਰ ਕਹੂੰਗੀ ਥੋੜਾ ਪਿੱਛੇ ਹੋ ਕੇ ਸਾਰਾ ਸ਼ੂਟ ਦਿਖਾ ਦਿਓ ਵੀ ਕਿਤੇ ਆਡੀਅੰਸ ਨੂੰ ਇਹ ਨਾ ਲੱਗੇ ਵੀ ਕੁਝ ਕਨਸੈਪਟਡ ਹੈ।
ਹਾਂ। ਹੁਣ ਬਈ ਕੋਈ ਵੀ ਤਰੀਕਾ ਨਹੀਂ ਹੈ ਕਿ ਮੈਨੂੰ ਪਤਾ ਲੱਗ ਸਕੇ ਉਹ ਪੱਤਾ ਕਿਹੜਾ ਹੈ, ਹਨਾ? ਭਾਜੀ ਨੇ ਕੋਈ ਪੱਤਾ ਕੱਢਿਆ, ਜਿੱਥੇ ਉਹਨਾਂ ਦਾ ਦਿਲ ਸੀ ਉੱਥੇ ਰੱਖਿਆ ਤੇ ਉਸ ਤੋਂ ਬਾਅਦ ਆਪ ਹੀ ਫੈਂਟੀ ਮਾਰੀ ਆ। ਆਪਣਾ ਦੂਜਾ ਸਾਰੇ ਪੱਤਿਆਂ ਤੇ ਰੱਖ ਦਿਓ। ਠੀਕ ਹੈ, ਮੇਰੇ ਵੱਲ ਦੇਖਿਓ। ਠੀਕ ਹੈ, ਉਹ ਪੱਤਾ ਆਪਣੇ ਮਨ 'ਚ ਸੋਚਣਾ, ਕੁਝ ਬੋਲਣਾ ਨਹੀਂ, ਸਿਰਫ ਉਹਦਾ ਕਲਰ ਸੋਚਣਾ, ਕੁਝ ਬੋਲਿਓ ਨਾ।
ਅੱਗੇ ਆ ਜਾਓ।
ਬਲੈਕ, ਰੈੱਡ ਸੋਚਿਓ ਬਸ। ਰੈੱਡ, ਲਾਲ ਸੀਗਾ। ਮੇਰੇ ਵੱਲ ਦੇਖੋ, ਪਾਨ ਦਾ ਕਿ ਇੱਟ ਦਾ ਸੋਚਣਾ ਹੈ। ਤੇ ਪਾਨ ਦਾ ਬੋਲੇ ਤੁਸੀਂ ਹੱਸਣ ਲੱਗ ਗਏ ਸੀਗੇ ਤੇ ਪਾਨ ਦਾ ਹੈ। ਮੇਰੇ ਵੱਲ ਮੈਂ ਕਿਹਾ ਪਾਨ ਦਾ ਬਾਈ ਹੱਸਣ ਲੱਗ ਗਿਆ ਥੋੜਾ ਜਿਹਾ। ਨੰਬਰ ਸੋਚੋ ਕੀ ਹੈ।
ਜਦੋਂ ਬੜੀ ਜਲਦੀ ਹਾਂ ਕਰਤੀ ਤਾਂ ਇੱਕ ਤੋਂ ਲੈ ਕੇ ਦਸ ਦੇ ਵਿੱਚ ਹੈ, ਕੋਈ ਰਾਜਾ, ਬੇਗਮ, ਬਾਦਸ਼ਾਹ ਤਾਂ ਨਹੀਂ ਹੈ। ਇੱਕ, ਦੋ, ਤਿੰਨ, ਚਾਰ, ਦੋ ਦੁੱਕੀ ਪਾਉਂਦੀ ਹੈ,
ਦੁੱਕੀ ਪਾਉਂਦੀ ਸੀਗੀ ਪੱਕਾ?
ਦੁੱਕੀ ਪਾਉਂਦੀ ਸੀ।
ਪੱਕਾ।
ਅੱਛਾ, ਇਹਨਾਂ ਨੇ ਕੁਝ ਇੱਧਰ ਤਾਂ ਨਹੀਂ ਦੇਖਿਆ?
ਨਾ ਨਾ, ਪੱਕਾ। ਨਾ ਨਾ ਨਾ।
ਅੱਛਾ, ਕਦੇ ਪਹਿਲਾਂ ਅਜਿਹਾ ਲਾਈਵ ਮੈਜਿਕ ਦੇਖਿਆ ਤੁਸੀਂ?
ਲਾਈਵ ਨਹੀਂ ਦੇਖਿਆ, ਜਿੱਦਾਂ ਵੀਡੀਓ ਵੀਡੀਓ ਵੇਖੀਆਂ ਨੇ।
ਅੱਛਾ, ਕੁਝ ਇੱਕ ਮਾਈਂਡ ਰੀਡਿੰਗ ਵਾਲੀ ਹੋ ਜਾਵੇ, ਕੋਈ ਕਾਲ ਜਾਂ ਕੁਝ ਐਵੇਂ।
ਹਾਂ ਹਾਂ, ਅਹ ਚਲੋ ਠੀਕ ਹੈ ਭਾਈ, ਜਿਵੇਂ ਆਪਣਾ ਫੋਨ ਖੋਲੋ।
ਅ, ਕੋਲ ਆ ਜਾਓ।
ਠੀਕ ਹੈ, ਆਪਾਂ ਟਰਾਈ ਕਰਦੇ ਹਾਂ। ਠੀਕ ਹੈ, ਤੁਸੀਂ ਇਹਨੂੰ ਮਿਕਸ ਕਰ ਲਓ ਇੱਕ ਵਾਰੀ। ਫੋਨ ਖੋਲੋ, ਸਫਾਰੀ ਜਾਂ ਗੂਗਲ ਕੁਝ ਵੀ ਖੋਲ ਲਓ। ਠੀਕ ਹੈ, ਜਿਵੇਂ ਗੂਗਲ ਡਾਟ ਕਾਮ। ਠੀਕ ਹੈ, ਹੁਣ ਮੈਂ ਚਾਹੁੰਦਾ ਭਾਈ ਤੁਸੀਂ ਕਿਸੇ ਦੇ ਬਾਰੇ ਸੋਚਣਾ ਹੈ ਜਿਹੜਾ ਇੱਥੇ ਨਹੀਂ ਹੈ।
ਓਕੇ।
ਠੀਕ ਹੈ, ਤੇ ਕੋਈ ਤੁਹਾਡਾ ਮਤਲਬ ਕ੍ਰਸ਼ ਹੋਵੇ ਮੇਬੀ।
ਧਿਆਨ ਨਾ ਕਰਿਓ ਕਿਤੇ ਬਾਅਦ ਚੋਂ ਕਲੇਸ਼ ਨਾ ਪੈ ਜਾਏ।
ਹਾਂ, ਤੁਹਾਡੇ ਦੇਖ ਲਓ,
ਚਲੋ ਠੀਕ ਹੈ ਜੀ।
ਸੋਚ ਲਿਆ?
ਹਾਂਜੀ।
ਇਹ ਜਾਣਦੇ ਤਾਂ ਨਹੀਂ? ਇਹ ਜਾਣਦੇ ਆ?
ਨਹੀਂ ਨਹੀਂ, ਕ੍ਰਸ਼ ਮੈਂ ਕ੍ਰਸ਼ ਬੜੇ ਆ, ਇੱਕ ਅੱਧਾ ਨਹੀਂ ਹੈ।
ਨਹੀਂ, ਕਿਤੇ ਭਾਬੀ ਭੂਬੀ ਨਾ ਹੋਵੇ।
ਕਰ- ਅੱਛਾ, ਤੁਸੀਂ ਕੋਈ ਇੱਕ ਸੋਚਣਾ ਹੈ, ਦੋ ਚਾਰ ਨੇ, ਇੱਕ ਤੇ ਆਪਣਾ ਡਿਸਾਈਡ ਕਰ ਲਓ ਕਿ ਆਹੀ ਹੈ ਆਪਣਾ ਸੱਚਾ ਪਿਆਰ।
ਇੱਕ
ਇੱਕ ਤੇ ਦਿਲ ਟਿਕ ਜੂਗਾ।
ਸੱਚਾ ਪਿਆਰ ਔਖਾ ਜੇ, ਟੇਕ ਲਿਆ ਜੀ।
ਹਾਂ, ਠੀਕ ਗਿਆ। ਉਹ ਨਾਮ ਸੋਚ ਰਹੇ ਹੋ?
ਹਾਂਜੀ।
ਨਾਮ ਤੁਹਾਡੇ ਮਨ 'ਚ ਹੈ?
ਹਾਂਜੀ।
ਅੱਜ ਆਪਾਂ ਉਹਨਾਂ ਨੂੰ ਸਟਾਕ ਕਰਾਂਗੇ ਤੇ ਕਿਸੇ ਨੂੰ ਦਿਖਾਣਾ ਨਹੀਂ, ਜੋ ਵੀ ਉਹ ਨਾਮ ਹੈ ਉਹਨੂੰ ਗੂਗਲ ਤੇ ਸਰਚ ਕਰ ਦਿਓ।
ਅੱਛਾ ਜੀ।
ਆ ਲਓ ਇਸ।
ਆ ਜਿਹੜਾ ਮੈਂ ਐਕਟਰ ਉਕਟਰ ਵੀ ਹੋਵੇ ਨਾ ਕੋਈ ਕ੍ਰਸ਼ ਗਿਆ ਨਾ।
ਹਾਂ, ਕੋਈ ਚੱਕਰ ਨਹੀਂ ਹੈ। ਹਾਂ ਹਾਂ, ਬਸ ਦਿਖਾਇਓ ਕਿਸੇ ਨੂੰ ਨਾ।
ਕੈਮਰੇ ਨੂੰ ਜ਼ਰੂਰ ਦਿਖਾ ਦਿਓ ਇੱਕ ਵਾਰ।
ਹਾਂ, ਕੈਮਰਾ ਸਰਚ ਕਰਕੇ ਦਿਖਾ ਦਿਓ, ਉਹ ਸਾਡੇ ਕੋਲ ਇੱਕ ਪ੍ਰੂਫ ਵੀ ਰਹੇਗਾ ਕਿ ਤੁਸੀਂ ਬਾਅਦ 'ਚ ਮੁੱਕਰੋ ਨਾ,
ਅੱਛਾ ਜੀ, ਖੜ ਜਾਓ, ਫਿਰ ਸੋਚ ਲੈਣ ਦਿਓ ਕਿਹੜਾ ਲਿਖੀਏ।
ਹਨਾ? ਬਸ ਸਰਚ ਕਰ ਦਿਓ ਜੋ ਤੁਹਾਨੂੰ ਲੱਗ ਰਿਹਾ।
ਠੀਕ ਹੈ ਸਰ।
ਸਰਚ ਕਰਤਾ?
ਹਾਂਜੀ।
ਅ, ਅੱਛਾ ਆਕਾਸ਼, ਤੁਸੀਂ ਨਹੀਂ ਦੇਖ ਰਹੇ ਨਾ?
ਮੈਂ ਹਾਂ ਉਹਦਾ ਦੇਖ ਲੈਂਦਾ।
ਮੈਂ ਕੈਮਰੇ ਨੂੰ ਜ਼ਰੂਰ ਕਹੂੰਗੀ ਵੀ ਇੱਧਰ ਦਿਖਾ ਦੇਣ ਵੀ ਅ, ਦੇਖ ਨਹੀਂ ਰਹੇ। ਅੱਛਾ, ਤੁਸੀਂ ਕੈਮਰੇ ਨੂੰ ਜ਼ਰੂਰ ਦਿਖਾ ਦਿਓ ਵੀ ਆਹ ਨਾਮ ਹੈ। ਓਕੇ,
ਆ ਭਾਈ ਨੇ ਵੇਖਿਆ ਇੱਧਰ, ਮੈਂ ਚੇਂਜ ਕਰ ਮੈਂ ਚੇਂਜ ਕਰ
ਹਾਂ, ਪਰ ਮੈਂ ਤੁ- ਕੋਈ ਗੱਲ ਨਹੀਂ, ਆਪਾਂ ਇੱਕ ਚੀਜ਼ ਕਰਦੇ ਹਾਂ, ਹਟਾ ਦਿਓ ਨਾਮ, ਹਟਾ ਦਿਓ।
ਹਟਾ।
ਆਪਾਂ ਤੁਹਾਡੇ, ਤੁਹਾਨੂੰ ਲੱਗਦਾ ਕਿ ਮੈਂ ਦੇਖ ਲਿਆ?
ਹਾਂ।
ਅੱਛਾ ਅੱਛਾ, ਵੈਸੇ ਮੈਂ ਨਹੀਂ ਦੇਖਿਆ ਸੀ, ਕੋਈ ਗੱਲ ਨਹੀਂ। ਹੁਣ ਤੁਹਾਡੇ ਇਹਦੇ ਚ ਕੰਟੈਕਟ ਅਸਲ ਚ ਕਿੰਨੇ ਆ ਫੋਨ 'ਚ?
ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੈ, ਬਾਰਾਂ ਸੌ ਤੋਂ ਉੱਤੇ, ਹਨਾ?
ਹਾਂਜੀ।
ਹੁਣ ਜਿਵੇਂ ਕਿ ਨਾ, ਜਿਵੇਂ ਐਦਾਂ ਇਹਨੂੰ ਐਵੇਂ ਸਕਰੋਲ ਕਰੋ ਰੈਂਡਮ, ਐਦਾਂ ਜਿਵੇਂ ਮੈਂ ਹੱਥ 'ਚ ਫੜਿਆ ਵਾ ਐਦਾਂ, ਜਿਵੇਂ ਕਿ ਹੁਣ ਆਪਾਂ ਇਹ ਕਿਤੇ ਵੀ ਜਿਵੇਂ ਰੈਂਡਮ ਨਾਮ ਤੇ ਆ ਕੇ ਰੁਕ ਜਾਂਦਾ, ਜਿਵੇਂ ਸ- ਕਿਤੇ ਸੰਦੀਪ ਵੀਰ ਤੇ ਆ ਕੇ ਰੁਕਿਆ, ਸੰਦੀਪ ਵੀਰ, ਹਨਾ?
ਓਕੇ। ਹੂੰ।
ਹੁਣ ਤੁਸੀਂ ਐਦਾਂ ਹੀ ਸੇਮ ਇਹਨੂੰ ਐਵੇਂ ਉੱਪਰ ਨੀਚੇ ਕਰੋਗੇ, ਬਟ ਇਸ ਵਾਰੀ ਬਿਨਾਂ ਦੇਖੇ, ਠੀਕ ਹੈ? ਮੈਨੂੰ ਜਿਵੇਂ ਕਿ ਫੋਨ ਨੂੰ ਐਦਾਂ ਰੱਖਾਂਗਾ, ਤੁਸੀਂ ਵੇਖਣਾ ਨਹੀਂ ਹੈ, ਠੀਕ ਹੈ? ਜਦ ਹਨਾ ਤੁਸੀਂ ਉਹਨੂੰ ਕਰੋ, ਬਸ ਰੁਕ ਜਾਓ, ਉਹਨੂੰ ਲੌਕ ਕਰ ਦਾਂਗਾ, ਠੀਕ ਹੈ? ਫੋਨ ਲੌਕਡ ਹੈ ਨਾ?
ਕੈਮਰੇ ਨੂੰ ਜ਼ਰੂਰ ਦਿਖਾ ਦਿਓ ਇੱਕ ਵਾਰ।
ਕੈਮਰਾ ਦਾ ਫੋਨ ਲੌਕ ਹੈ, ਲੌਕ ਹੈ।
ਲੋ।
ਫੋਨ ਨੂੰ ਅਨਲੌਕ ਕਰੋ ਤੇ ਜੋ ਵੀ ਉਹ ਪਹਿਲਾ ਨਾਮ ਹੋਏਗਾ ਉਹਨੂੰ ਯਾਦ ਕਰ ਲਿਓ। ਮੈਂ ਬਿਲਕੁਲ ਹੀ ਉਧਰ ਦੇਖਿਆ, ਸਭ ਤੋਂ ਟੌਪ ਤੇ ਜਿੱਥੇ ਉਹ ਰੁਕਿਆ ਸੀ।
ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਜੀ। ਓਕੇ ਜੀ, ਓਕੇ ਜੀ।
ਕੈਮਰੇ ਨੂੰ ਵੀ ਦਿਖਾ ਦਿਓ ਤੇ ਧਿਆਨ ਰੱਖਿਓ ਇਸ ਵਾਰ ਜਦ ਦਿਖਾਉਣ ਤੋਂ ਬਾਅਦ ਮੈਨੂੰ ਦੱਸ ਦਿਓ ਕਿ ਦਿਖਾਤਾ, ਫਿਰ ਮੈਂ ਮੁੜਾਂਗਾ।
ਦਿਖਾਤਾ ਜੀ।
ਫੋਨ ਤੁਹਾਡੇ ਵੱਲ ਹੈ, ਉਹਨੂੰ ਲੌਕ ਕਰ ਦਿਓ, ਹਨਾ?
ਕਰਤਾ ਜੀ।
ਮੈਂ ਦੇਖ ਤਾਂ ਨਹੀਂ ਸਕਦਾ ਨਾਮ?
ਨਹੀਂ ਨਹੀਂ।
ਬਸ ਹਾਂ, ਉਹਨੂੰ ਮੁੜ ਜਾਂਦਾ। ਅ, ਰੱਖ ਦਿਓ, ਜੇਬ 'ਚ ਪਾ ਲਓ ਚਾਹੇ, ਠੀਕ ਹੈ?
ਹੁਣ ਮੈਨੂੰ ਕਿਸੇ ਵੀ ਤਰ੍ਹਾਂ ਉਹ ਨਾਮ ਪਤਾ ਤਾਂ ਨਹੀਂ ਹੋ ਸਕਦਾ ਜਿਹੜਾ ਵੀ ਉਹ ਹੈ, ਹਨਾ?
ਹੂੰ।
ਤੁਸੀਂ ਉਸ ਅਪ- ਜੋ ਵੀ ਉਹ ਮਿੱਤਰ ਜਾਂ ਕੋਈ ਵੀ ਤੁਹਾਡਾ ਨੋਨ ਹੈਗਾ, ਉਹਨੂੰ ਤੁਸੀਂ ਆਖਰੀ ਵਾਰੀ ਕਦ ਮਿਲੇ ਸੀ?
ਪਤਾ ਹੀ ਨਹੀਂ।
ਬਹੁਤ ਬਹੁਤ ਟਾਈਮ ਹੋ ਗਿਆ।
I don't ਪਤਾ ਨਹੀਂ ਮੈਂ ਮਿਲਿਆ ਵੀ ਹਾਂ ਜਾਂ ਨਹੀਂ ਮਿਲਿਆ।
ਅੱਛਾ, ਠੀਕ ਹੈ।
ਹਾਂ।
ਮੇਰੇ ਵੱਲ ਦੇਖਿਓ, ਉਹ ਨਾਮ ਅਪ- ਮੇਰੇ ਨਾਲ ਹੱਥ ਮਿਲਾਓ, ਉਹ ਨਾਮ ਆਪਣੇ ਮਨ 'ਚ ਸੋਚਿਓ।
ਸੋਚ ਲਿਆ।
ਇਹ ਕਾਫੀ ਮਤਲਬ ਵੱਡਾ ਜਿਹਾ ਲੱਗ ਰਿਹਾ ਮੈਨੂੰ ਜੋ ਤੁਸੀਂ ਸੋਚ ਰਹੇ ਹੋ। ਅਹ, ਉਹਦਾ ਸਿਰਫ ਪਹਿਲਾ ਨਾਮ ਸੋਚਿਓ,
ਹਾਂਜੀ। ਸੋਚ ਲਿਆ।
ਪਹਿਲਾ ਅਲਫਾਬੈਟ ਸੋਚੋ, ਕਿਸ ਤੋਂ ਸ਼ੁਰੂ ਹੁੰਦਾ ਉਹ।
ਸੋਚ ਲਿਆ, ਸੋਚ ਲਿਆ।
ਆਰ, ਆਰ ਤੋਂ ਸ਼ੁਰੂ ਹੁੰਦਾ। ਮੇਰੇ ਵੱਲ ਦੇਖੋ, ਆਪਾਂ ਉਹਨੂੰ ਲਿਖਦੇ ਹਾਂ, ਠੀਕ ਹੈ? ਤੁਸੀਂ ਕਿ ਆਰ ਤੋਂ ਸ਼ੁਰੂ ਹੁੰਦਾ ਹਨਾ?
ਅੱਜ ਵਿਹਲੇ ਜੇ ਵੀਰ ਜੀ?
ਆਰ ਤੋਂ। ਬਾਕੀਆਂ ਨੇ ਦੇਖਿਆ ਉਹ ਨਾਮ?
ਨਹੀਂ ਨਹੀਂ।
ਹਾਂ, I think ਸਾਰਿਆਂ ਨੇ ਸਾਰਿਆਂ ਨੇ।
ਦੇਖਿਆ? ਜੋ ਮੈਂ ਕੈਮਰੇ ਨੂੰ ਦਿਖਾ ਰਿਹਾ, ਜੋ ਮੈਨੂੰ ਲੱਗਦਾ, ਸ਼ਾਇਦ ਮੈਂ ਸਪੈਲਿੰਗ ਗਲਤ ਹੋ ਸਕਦੇ ਨੇ, ਬਟ ਉਦਾਂ ਠੀਕ ਹੋਏਗਾ
ਸ਼ਾਇਦ ਮੈਂ ਵੀ ਗਲਤੀ ਲਿਖੀ ਹੋਣੀ।
ਮੇਰੇ ਖਿਆਲ ਨਾਲ। ਠੀਕ ਹੈ, ਇਹ ਹੈ ਜੋ ਮੈਨੂੰ ਲੱਗਦਾ ਹੈ, ਹਨਾ? ਕੀ ਸੀ ਭਾਜੀ ਨਾਮ? ਬੋਲ ਦੋ, ਮੈਂ ਲਿਖਤਾ ਆ, ਪੈਨ ਰੱਖ।
ਰਿਸ਼ਵੀਰ ਇਮੀਗ੍ਰੇਸ਼ਨ।
ਤੇਰਾ
ਓ, ਇਹੀ ਸੀ ਨਾਮ?
ਇਹੀ ਸੀ,
ਨਾਲ ਦੇ ਨੂੰ ਪੁੱਛ, ਇਹੀ ਸੀ ਨਾਮ?
ਇਹੀ ਇਹੀ
ਇਹੋ ਹੀ ਮੈਂ ਵੇਖਿਆ।
ਇਹੀ ਸੀ।
ਸਹੀ ਆ।
ਅੱਛਾ, ਕੀ ਲੱਗਦਾ ਵੀ ਇਹ ਕੀ ਚੀਜ਼ ਅਹ ਚੀਜ਼ ਕੀ ਹੈ? ਕਦੇ ਪਹਿਲਾਂ ਅਜਿਹਾ ਕੋਈ ਲਾਈਵ ਮੈਜਿਕ ਤੁਸੀਂ ਦੇਖਿਆ?
ਨਹੀਂ ਨਹੀਂ, ਫਸਟ ਟਾਈਮ ਆ। ਆ ਤਾਂ ਵੱਖਰਾ ਹੀ ਆ ਕੁਛ ਨਾ ਕੁਛ ਤੇ।
ਚਲ ਪਹਿਲੀ ਤੇ ਟ੍ਰਿਕ ਹੋ ਸਕਦੀ, ਪਰ ਆਹ ਥੋੜੀ ਸੀ।
ਹੂੰ।
ਨਹੀਂ, ਆ ਵੱਖਰਾ ਹੀ ਆ ਕੁਛ ਨਾ ਕੁਛ ਵੀਰ ਦੇ ਵਿੱਚ।
ਆਹ ਤੇ ਵੱਖਰਾ ਹੀ ਹੈ।
ਕੁਛ ਵੀ ਪੜ੍ਹ ਸਕਦੇ।
ਡਾਈਸ ਪਿਆ, ਹਨਾ? ਤੁਸੀਂ ਇਸ ਤੇ ਕੋਈ ਵੀ ਇੱਕ ਨੰਬਰ ਚੂਜ਼ ਕਰਨਾ, ਜਿਵੇਂ ਇੱਕ ਜਾਂ ਤਿੰਨ, ਤੇ ਇਹਨੂੰ ਐਵੇਂ ਹੱਥ ਨਾਲ ਢੱਕ ਦੇਣਾ, ਕਿਸੇ ਨੂੰ ਪਤਾ ਨਾ ਲੱਗੇ ਕੀ ਹੈ, ਸਿਰਫ ਤੁਸੀਂ ਵੇਖਣਾ ਹੈ।
ਅੱਛਾ, ਅਸੀਂ ਵੀ ਨਹੀਂ ਦੇਖਣਾ?
ਹਾਂ, ਤੁਹਾਡੀ ਮਰਜ਼ੀ ਹੈ, ਤੁਹਾਡੀ ਮਰਜ਼ੀ ਹੈ।
ਓਕੇ,
ਮੈਂ ਤੁਸੀਂ ਨਹੀਂ ਵੇਖਣਾ।
ਮਤਲਬ ਮੈਂ ਨਹੀਂ ਮੇਨ ਦੇਖਣਾ, ਹਨਾ? ਜਿਹੜਾ ਵੀ ਤੁਸੀਂ ਨੰਬਰ ਚੂਜ਼ ਕਰੋਗੇ, ਉਹਨੂੰ ਢੱਕ ਲਿਓ। ਮੈਂ ਉਸ ਪਾਸੇ ਦੇਖ ਰਿਹਾ, ਤੇ ਜਦ ਤੁਸੀਂ ਹੱਥ ਢੱਕ ਲਓਗੇ, ਮੈਨੂੰ ਦੱਸ ਦਿਓ, ਮੈਂ ਉਸ ਟਾਈਮ ਮੁੜਾਂਗਾ।
Okay okay.
ਢੱਕਤਾ।
ਡਨ।
ਆਜੋ, ਟਰਨ ਕਰ ਲਓ। ਹੂੰ।
ਤੁਹਾਨੂੰ ਨੰਬਰ ਪਤਾ ਹੈ? ਠੀਕ, ਮੇਰੇ ਵੱਲ ਦੇਖਿਓ, ਨੰਬਰ ਸੋਚਿਓ। ਜਿਵੇਂ ਪਹਿਲਾਂ ਮੈਂ ਉੱਥੇ ਇੱਕ ਨੰਬਰ ਰੱਖਿਆ ਸੀ ਕਿ ਤੁਸੀਂ ਉਹਨੂੰ ਬਦਲਿਆ। ਤੁਸੀਂ ਪਹਿਲਾਂ ਨੰਬਰ ਸੋਚਿਆ ਕਿ ਬਸ ਐਵੇਂ ਰੈਂਡਮਲੀ ਕੋਈ ਰੱਖਤਾ? ਰੈਂਡਮ।
ਰੈਂਡਮ।
ਬ੍ਰਾਂਡ।
ਚਾਰ, ਤੁਸੀਂ ਚਾਰ ਰੱਖਿਆ, ਦਿਖਾਓ ਰੱਖ ਕੇ ਚਾਰ,
ਚਾਰ ਸੀ। ਚਾਰ ਸੀਗਾ। ਕੈਮਰਾਮੈਨ ਨੂੰ ਕਹੂੰਗੀ ਵੀ ਕੋਲ ਦਿਖਾ ਦੇਣ। ਚਾਰ ਸੀ। ਇਹ ਹੈ ਕੀ ਚੀਜ਼?
ਹਨਾ? ਕਲੋਜ਼ ਅਪ ਲੈ ਲਓ, ਕਲੋਜ਼ ਅਪ ਲੈ ਲਓ।
ਨਹੀਂ ਭਾਈ, ਆ ਦੱਸੋ ਸਹੀ ਹੈ ਕੀ
ਆਪਾਂ ਫਿਰ ਤੋਂ ਟਰਾਈ ਕਰਦੇ ਹਾਂ।
ਓਕੇ।
ਡਨ?
ਹਾਂਜੀ ਹਾਂਜੀ।
ਢੱਕਿਆ ਹੋਇਆ? ਡਨ ਨਾ? ਨ- ਮੁੜ ਜਾਵਾਂ?
ਆਜੋ ਆਜੋ।
ਅੱਛਾ, ਮੇਰੇ ਵੱਲ ਦੇਖਿਓ। ਹੁਣ ਜਿਹੜਾ ਵੀ ਉਹ ਨੰਬਰ ਹੈਗਾ, ਤੁਸੀਂ ਸੋਚਿਆ ਸੀ ਕਿ ਬਸ ਐਵੇਂ ਰੋਲ ਕਰਕੇ ਫਿਰ ਹੱਥ ਰੱਖ?
ਹੂੰ। ਨਹੀਂ, I just flip it and I did that.
Number ਸੋਚਿਓ।
ਹੂੰ।
ਤੁਸੀਂ ਸਮਾਈਲ ਕਰ ਰਹੇ ਹੋ, ਜੇ ਤੁਹਾਨੂੰ ਲੱਗ ਰਿਹਾ ਨੰਬਰ ਮੈਨੂੰ ਦੱਸਣਾ ਔਖਾ ਹੋ ਜਾਏਗਾ, ਤਾਂ ਆਬਵੀਅਸਲੀ ਇੱਕ ਹੋਏਗਾ।
ਹਾਂ, it was one one ਸੀ।
It is one.
ਮੈਡਮ, ਇਹਦੇ ਪਿੱਛੇ ਰੀਜ਼ਨ ਕੀ ਹੋਊਗਾ? ਕਿੱਦਾਂ ਭਾਈ ਕਿੱਦਾਂ ਕਰਦੇ ਨੇ, ਦੱਸੋ।
ਇਹ ਤਾਂ ਹੁਣ ਤੁਸੀਂ ਮੇਰੀ ਇੰਟਰਵਿਊ ਕਰਨ ਲੱਗੇ, ਹੁਣ ਕੀ ਕਰੀਏ?
ਨਹੀਂ, ਦੱਸੋ ਤੁਸੀਂ ਤੁਸੀਂ ਦੱਸੋ ਸਹੀ।
ਇਹ ਤਾਂ ਸਾਡਾ ਕੰਮ ਆ ਪੁੱਛਣਾ।
ਕਿਉਂ ਤੁਸੀਂ ਨਾ
ਨਹੀਂ, I guess ਕੁਝ ਮਾਈਂਡ ਰੀਡਿੰਗ ਦਾ ਹੋਵੇ, ਅੱਜ ਕੱਲ ਕਲਾਸਿਸ ਵੀ ਲੱਗਦੀਆਂ ਨੇ, ਬਹੁਤ ਕੁਝ ਸਿਖਾਇਆ ਜਾਂਦਾ ਆ, ਪਰ ਹਾਂ ਉਹ ਚੀਜ਼ ਨੂੰ
ਭਾਈ ਆ ਫੇਸ ਤੋਂ ਰੀਡ ਕਰਦੇ ਜਾਂ ਭਾਈ ਆਈਸ ਤੋਂ?
ਇਹ ਜਿਵੇਂ ਕਿ ਸਭ ਕਾਫੀ ਚੀਜ਼ਾਂ ਦਾ ਮਿਕਸਚਰ ਹੁੰਦਾ ਹੈ, verbal, non verbal, body language, communication, influencing, ਸਭ ਦਾ ਮਿਕਸ ਹੈ।
ਸਾਡੇ face impression ਦੇ।
ਇੱਕ ਇਲਿਊਜ਼ਨ ਬਣਦਾ ਇੱਕ ਤਰ੍ਹਾਂ ਦਾ ਮਾਈਂਡ ਰੀਡ ਦਾ ਉਹ।
ਨਹੀਂ, ਅ, ਹੁਣ ਕਈ ਵਾਰ
ਨਾਲੇ ਤੁਸੀਂ ਬੜੀ ਜਲਦੀ ਗੈਸ ਕਰ
ਗੁਰਨੇਮ ਕੀ ਭਾਈ ਆਪਣਾ?
ਹਾਂ, ਆਕਾਸ਼ਦੀਪ ਸਿੰਘ ਭਾਜੀ। ਤੁਹਾਡੇ ਨਾਲ ਇੱਕ ਚੀਜ਼ ਟਰਾਈ ਕਰਦੇ ਆ ਭਾਜੀ।
ਦੱਸੋ
ਅਹ ਮੈਂ ਚਾਹੁੰਦਾ ਤੁਸੀਂ ਆਪਣਾ ਫੋਨ ਕੱਢੋ, will try something.
ਜੀ।
ਠੀਕ ਹੈ, ਓਪਨ ਗੂਗਲ, will try. ਠੀਕ ਹੈ, ਤੁਸੀਂ ਆਪਸ ਇੱਕ ਦੂਜੇ ਨੂੰ ਕਿਵੇਂ ਜਾਣਦੇ ਹੋ? ਕੀ ਤੁਹਾਡਾ ਰਿਲੇਸ਼ਨ ਹੈ ਆਪਸ 'ਚ?
ਆ ਮੇਰੇ ਸਟੂਡੈਂਟਸ हैं ये दोनों।
ਅੱਛਾ, ਸਟੂਡੈਂਟ। ਤੁਸੀਂ ਅਹ ਤੁਸੀਂ ਕੀ ਕਰਦੇ ਹੋ?
ਮੇਰੇ ਡਿਜੀਟਲ ਮਾਰਕੀਟਿੰਗ ਦੀ ਏਜੰਸੀ ਹੈ ਜੀ।
ਓਕੇ, ਪਰਫੈਕਟ।
ਹਾਂਜੀ।
ਅੱਜ ਸਰ ਦੇ ਰਾਜ਼ ਖੋਲਦੇ ਆਪਾਂ, ਅੱਜ ਸਰ ਦੇ ਰਾਜ਼ ਖੋਲ।
ਨਾ ਜੀ ਨਾ, ਇਹ ਕੰਮ ਨਾ ਕਰੋ।
ਕੀ ਜਾਨਣਾ ਚਾਹੁੰਦੇ ਹੋ ਸਰ ਬਾਰੇ? ਚਲੋ ਸਰ, ਤੁਸੀਂ ਮੈਰਿਡ ਹੋ?
ਨਹੀਂ, ਸਿੰਗਲ।
ਕ੍ਰਸ਼ ਦੇ ਬਾਰੇ ਸੋਚੋ ਫਿਰ।
ਕ੍ਰਸ਼ ਤਾਂ ਕੋਈ ਹੈ ਨਹੀਂ ਜੀ। ਨਹੀਂ
ਕੋਈ ਹੋਵੇ, ਫਿਲਮ ਐਕਟ੍ਰੈਸ ਹੋਵੇ, ਕੁਝ ਵੀ ਹੋਵੇ।
ਤੁਸੀਂ ਕਿਸੇ ਤੇ ਕ੍ਰਸ਼ ਹੋ?
ਪਤਾ ਨਹੀਂ ਕਿਸੇ ਦੇ ਹੋ ਸਕਦੇ ਜੀ।
ਚਲੋ ਥਿੰਕ ਹੋ।
सोचो सर, कोई एक्ट्रेस के बारे में सोच लो।
ਹਾਂ, ਇੱਦਾਂ ਸੋਚ ਲੈਂਦੇ
ਚਲੋ ਕਿਸੇ ਐਕਟ੍ਰੈਸ ਹੈ, ਜਿਵੇਂ
हाँ, एक्ट्रेस।
ਐਗਜ਼ੈਕਟ।
ਗੂਗਲ ਓਪਨ ਕਰ ਲਿਆ ਤੁਸੀਂ, ਸਫਾਰੀ ਓਪਨ ਕਰਕੇ search google dot com, we'll try something.
ਹਾਂਜੀ।
Okay.
कैसा लग रहा है देख के?
बहुत अच्छा लग रहा है।
सर पेड इवेंट करते हैं, फ्री में दे रहे हैं आपको।
Oh my God.
Uh, let's try something. This is, ਅੱਛਾ, ਗੂਗਲ ਆਪਾਂ ਸਫਾਰੀ ਓਪਨ ਕਰ ਰਿਹਾ ਮੈਂ, ਹਨਾ? ਜਸਟ ਓਪਨ।
ਸੌਰੀ।
ਇੱਕ ਮਿੰਟ, ਕੁਝ ਐਦਾਂ ਹੈ ਤਾਂ ਨਹੀਂ, ਚੈੱਕ ਕਰ ਲਓ ਇੱਕ ਵਾਰੀ। ਮੈਂ ਐਵੇਂ ਓਪਨ ਕਰਤਾ ਸੀਗਾ ਐਂਡ ਵਾਸ ਅ ਸਰਪ੍ਰਾਈਜ਼।
ਹਾਂ, ਉਹ ਇੱਦਾਂ।
ਹਾਂ, ਬਸ ਫਿਰ ਠੀਕ ਹੈ, ਠੀਕ ਹੈ। ਓਪਨ ਪਲੱਸ google dot com। ਹਾਂਜੀ, ਇਸ ਟਾਈਮ ਤੇ ਤੁਸੀਂ ਆਪਣੇ ਕਿਸੇ ਉਹਦੇ ਬਾਰੇ ਸੋਚ ਰਹੇ ਹੋ, ਐਕਟਰੈਸ ਬਾਰੇ ਸੋਚ ਰਹੇ ਹੋ।
ਮੈਂ ਐਕਟਰੈਸ ਬਾਰੇ ਸੋਚ ਰਿਹਾ।
ਮੈਂ ਚਾਹੁੰਦਾ ਤੁਸੀਂ ਆਪਣੇ ਕਿਸੇ ਕਲੋਜ਼ ਫਰੈਂਡ ਬਾਰੇ ਸੋਚੋ, not actress, someone close to you, ਜਿਹੜੇ ਇਹ ਨਹੀਂ ਜਾਣਦੇ ਹੋਣਗੇ, Because actress like poplar, ਆਪਾਂ ਗੈਸ ਕਰ ਸਕਦੇ ਹਾਂ ਸਟਿਲ।
ਠੀਕ ਠੀਕ ਹੈ ਜੀ। ਮੇਰਾ ਫਰੈਂਡ ਹੋਵੇ, ਕਲੋਜ਼ ਫਰੈਂਡ।
ਕਲੋਜ਼ ਫਰੈਂਡ ਹੋਵੇ, ਬਟ ਇਹ ਦੋਨੋਂ ਨਹੀਂ ਜਾਣਦੇ ਹੋ।
ਕੋਈ ਵੀ ਹੋਵੇ।
ਠੀਕ ਹੈ।
ਡਨ। ਠੀਕ ਹੈ, ਮੈਂ ਚਾਹੁੰਦਾ ਤੁਸੀਂ ਅੱਜ ਆਪਾਂ ਉਹਨੂੰ ਸਟਾਕ ਕਰਾਂਗੇ, ਸਟਾਕ ਕਰਾਂਗੇ, ਠੀਕ ਹੈ।
ਠੀਕ ਹੈ, ਅੱਛਾ, ਠੀਕ ਹੈ।
ਜੋ ਵੀ ਉਹ ਪਰਸਨ ਹੈ, ਕਿਸੇ ਨੂੰ ਦਿਖਾਣਾ ਨਹੀਂ, ਉਹਨੂੰ ਗੂਗਲ ਤੇ ਸਰਚ ਕਰ ਦਿਓ, ਠੀਕ ਹੈ,
ਠੀਕ ਹੈ। ਉਹਨੂੰ ਸਰਚ ਵੀ ਕਰਨਾ?
ਉਹਨੂੰ ਸਰਚ ਕਰ ਦਿਓ। ਡਨ।
ਕੈਮਰੇ ਨੂੰ ਦਿਖਾ ਸਕਦੇ ਹੋ?
ਵੈਸੇ ਉਹ ਆਪਾਂ ਐਂਡ ਦੀ ਰੱਖਦੇ ਹਾਂ ਸਾਰਿਆਂ ਲਈ ਸਰਪ੍ਰਾਈਜ਼, ਹਨਾ।
ਠੀਕ ਹੈ ਜੀ। ਕੀਤਾ ਹੀ ਸਰਚ, ਨਾਮ ਸਰਚ ਕੀਤਾ ਬਸ।
ਸਰਚ ਕਰ ਦਿਓ, ਸਰਚ ਕਰ ਦਿਓ, ਪਰਫੈਕਟ। ਹੁਣ ਜਿਵੇਂ ਕਿ ਸਾਡਾ ਇੰਸਟਾਗ੍ਰਾਮ, ਫੇਸਬੁੱਕ ਲਿੰਕਡ ਹੁੰਦਾ ਹੈ, ਉਹਦੇ ਤੁਹਾਡੀ ਕੋਈ ਇਮੇਜ ਵਗੈਰਾ ਤਾਂ ਨਹੀਂ ਆ ਰਹੀ ਉਹ ਪਰਸਨ ਦੀ?
ਉਹਦੀ ਪਰਸਨ ਦੀ ਕੁਛ ਨਹੀਂ ਆ ਰਿਹਾ।
ਨਹੀਂ ਆ ਰਿਹਾ। ਓਕੇ, ਤੁਸੀਂ ਲੌਕ ਕਰਕੇ ਫੋਨ ਸਾਈਡ ਤੇ ਰੱਖ ਦਿਓ, ਹਨਾ। ਜਦੋਂ ਟੈਬ ਕਲੋਜ਼ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ, ਬਟ ਇਹ it is a proof ਕਿ ਤੁਸੀਂ ਬਾਅਦ ਚੇਂਜ ਨਾ ਕਰੋ ਬਸ, ਹਨਾ।
ਠੀਕ ਠੀਕ ਹੈ ਜੀ।
ਇੱਕ ਚੀਜ਼ ਟਰਾਈ ਕਰਦੇ ਹਾਂ। I want you to pick any card, ਕੋਈ ਵੀ ਕਾਰਡ ਪਿਕ ਕਰ ਲਓ। ਪੰਜ, ਠੀਕ ਹੈ। ਇਹ ਲਓ, ਇਹਦੇ ਉੱਤੇ ਆਪਣਾ ਨਾਮ ਲਿਖ ਦਿਓ ਆਪਣਾ, ਠੀਕ ਹੈ, ਤੇ ਸਾਰਿਆਂ ਨੂੰ ਦਿਖਾ ਦਿਓ।
ਕਿਹਦਾ?
ਪੂਰਾ ਹੀ ਏਦਾਂ?
ਕੈਮਰੇ ਨੂੰ ਵੀ ਦਿਖਾ ਦਿਓ।
ਕੈਮਰਾ ਨੂੰ ਹਾਂ, ਨਹੀਂ, ਬਸ ਠੀਕ ਹੈ।
ਓਕੇ, ਕਾਰਡ ਤੇ।
ਡਨ, ਠੀਕ ਹੈ। I'll take this card. ਹੁਣ ਮੇਰੇ ਕੋਲ ਭਾਜੀ ਕੋਈ ਐਦਾਂ ਦਾ ਦੂਜਾ ਸੇਮ ਕਾਰਡ ਨਹੀਂ ਹੋ ਸਕਦਾ ਤੁਹਾਡੇ ਨਾਮ ਦੇ ਨਾਲ। ਤੁਸੀਂ ਇਸ ਤੋਂ ਪਹਿਲਾਂ ਕੋਈ ਹੋਰ ਕਾਰਡ ਸਾਈਨ ਤਾਂ ਨਹੀਂ ਕੀਤਾ?
ਠੀਕ ਹੈ ਜੀ। ਨਹੀਂ।
ਮੈਂ ਕੀ ਕਰੂੰ? Then ਮਿਟੇਗਾ ਨਹੀਂ, ਪਰਮਾਨੈਂਟ ਹੈ, ਹਨਾ?
ਠੀਕ ਹੈ।
What I'll do is I'll take your card and will play. ਉਹ ਸਾਰਾ ਆ ਗਿਆ।
ਠੀਕ ਹੈ ਜੀ।
ਛੱਡਦੇ ਆ, ਉੱਤੇ ਹੀ ਹੈ, ਆ ਰਿਹਾ, ਠੀਕ ਹੈ। What we'll do is, ਠੀਕ ਹੈ, we'll take your card ਤੇ ਆਪਾਂ ਉਹਨੂੰ ਕਿਤੇ ਵਿੱਚ ਰੱਖ ਦਾਂਗੇ।
ਠੀਕ ਹੈ ਜੀ।
ਵਾਚ ਵੈਰੀ ਕਲੋਜ਼ਲੀ, ਠੀਕ ਹੈ। We'll take this card somewhere in the middle and again in the middle. ਧਿਆਨ ਨਾਲ ਵੇਖਿਓ ਕਿ ਮੈਂ ਕੁਝ ਕਰ ਨਹੀਂ ਰਿਹਾ। ਅਗਰ ਤੁਸੀਂ ਗੈਸ ਕਰਨਾ ਹੋਵੇ ਕਾਰਡ ਕਿਹੜੇ ਨੰਬਰ ਤੇ, ਤੁਸੀਂ ਕੀ ਕਹੋਗੇ?
ਸੈਂਟਰ ਚ ਕਿਤੇ ਹੈ?
ਹਾਂ, ਸੈਂਟਰ 'ਚ ਕਿਤੇ, ਹੈ ਨਾ? Watch closely. On the count of three ਉਹ ਕਾਰਡ ਜੰਪ ਕਰਕੇ ਬਾਹਰ ਆਏਗਾ।
ਠੀਕ।
one two three. Did you see it happen? ਉਹ ਕਾਰਡ ਜੰਪ ਕਰਕੇ ਟੌਪ ਤੇ ਆ ਗਿਆ।
ਹਾਂ। ਕਾਰਡ ਤਾਂ ਨਿਕਲ, ਹਾਂ, ਨਿਕਲਿਆ ਹੈਗਾ, ਹਾਂ, ਕਾਰਡ ਤਾਂ ਨਿਕਲ।
ਹਾਂ, have a look, have a look. ਬਾਕੀ ਨੂੰ ਦਿਖਾ ਦਿਓ,
ਫਰਸਟ ਵਾਲਾ ਅੱਛਾ।
ਹਾਂ।
ਓਹ, ਆ ਕੈਮਰੇ ਨੂੰ ਵੀ ਦਿਖਾ ਦਿਓ।
ਕੈਮਰੇ 'ਚ ਵੀ ਦਿਖਾ ਦਿਓ।
ਅੱਛਾ, ਤੁਹਾਨੂੰ ਲੱਗਦਾ ਤਾਂ ਨਹੀਂ ਵੀ ਸਰ ਨੇ ਕੁਝ ਐਦਾਂ ਕੀਤਾ?
ਚਲੋ,
Because video record ਕਰ ਰਹੇ ਹਾਂ ਤਾਂ ਕਈ ਵਾਰ ਆਡੀਅੰਸ ਦਾ ਹੋ ਜਾਂਦਾ।
ਨਹੀਂ, ਬਿਲਕੁਲ ਨਹੀਂ, Magic genuine
Magic genuine.
genuine. Let's try it one more time, ਠੀਕ ਹੈ। ਜਿਵੇਂ ਕਿ ਆਪਾਂ ਤੁਹਾਡਾ ਕਾਰਡ ਲਵਾਂਗੇ, ਹੋਲਡ it like this, ਇਹਦਾ ਪਿੰਚ ਕਰਨਾ ਤੁਸੀਂ, ਠੀਕ ਹੈ। We'll take your card, pinch ਕਰਿਓ ਇਹਨੂੰ, ਪਿੰਚ ਕਰਕੇ ਜਸਟ ਪੁਸ਼ it ਇਨ, ਪੂਰਾ ਪੁਸ਼ ਕਰ ਦਿਓ ਇਹਨੂੰ। ਪਰਫੈਕਟ। ਤੁਸੀਂ ਆਪਣਾ ਕਾਰਡ ਕਿਤੇ ਵਿੱਚ ਪਾਇਆ, ਹਨਾ? ਇਸ ਟਾਈਮ ਉਹ ਵਿੱਚ ਹੈ। ਧਿਆਨ ਨਾਲ ਦੇਖਿਓ। On the count of three, one two three. ਦੇਖਿਓ, ਜੰਪ ਕਰਕੇ ਉੱਪਰ ਆ ਗਿਆ। Have a look.
ਓ, ਕੈਮਰੇ ਨੂੰ ਦਿਖਾ ਦਿਓ।
ਹੂੰ ਕੈਮਰੇ ਨੂੰ ਦਿਖਾ ਦਿਓ। ਤੇ ਤੁਸੀਂ ਭਾਜੀ ਅਹ,
ਬੜੀ ਸਪੀਡ ਹੈ।
ਤੁਸੀਂ ਪਾਇਆ ਵਿੱਚ, ਮੈਂ ਕੁਝ ਨਹੀਂ ਕੀਤਾ, ਠੀਕ ਹੈ। ਤੇ ਤੁਸੀਂ ਭਾਜੀ ਇਸ ਟਾਈਮ ਆਪਣੇ ਕਿਸੇ ਕਲੋਜ਼ ਫਰੈਂਡ ਬਾਰੇ ਵੀ ਸੋਚ ਰਹੇ ਹੋ, ਹਨਾ?
ਹਾਂਜੀ, ਬਿਲਕੁਲ ਜੀ, ਨਹੀਂ ਪਤਾ।
ਸਾਨੂੰ ਤਾਂ ਉਹਦਾ ਨਾਮ ਨਹੀਂ ਪਤਾ, ਹਨਾ? ਇਹਨਾਂ ਨੂੰ ਵੀ ਨਹੀਂ ਪਤਾ, ਠੀਕ ਹੈ। Just look at me, ਉਹਦਾ ਨਾਮ ਸੋਚੋ, ਮੈਨੂੰ ਹੱਥ ਮਿਲਾਓ, ਸ਼ੇਕ ਮਾਈ ਹੈਂਡ। ਤੁਸੀਂ ਜਿਵੇਂ ਉਹਦਾ ਪੂਰਾ ਨਾਮ ਸੋਚ ਰਹੇ ਹੋ, ਫਰਸਟ ਨੇਮ ਐਂਡ ਸਰਨੇਮ, ਮੈਂ ਕਹਿੰਦਾ ਸਿਰਫ ਫਰਸਟ ਨੇਮ ਸੋਚਿਓ, ਠੀਕ ਹੈ।
ਹਾਂਜੀ। ਹੂੰ।
ਥਿੰਕ ਉਹਨਾਂ ਦੇ ਨਾਮ ਚ, ਫਰਸਟ ਨੇਮ ਚ ਕਿੰਨੇ ਨੰਬਰ ਆਫ ਅਲਫਾਬੈਟ ਹੈ, ਸਿਰਫ ਸੋਚਣਾ ਹੈ।
ਉਹਦੇ ਨਾਮ 'ਚ ਟੋਟਲ ਕਿੰਨੇ ਅਲਫਾਬੈਟ ਹੈ?
ਫਰਸਟ ਨਾਮ ਚ, ਹਾਂ। ਜਿਵੇਂ ਤੁਹਾਨੂੰ ਦੋ ਤਿੰਨ ਸੈਕਿੰਡ ਲੱਗੇ, ਤੁਸੀਂ ਮਨ ਚ ਕਾਊਂਟ ਵੀ ਕਰਨ ਲੱਗੇ ਸੀ। ਆਈ ਸੇ ਛੇ, ਹਨਾ?
ਹੂੰ, ਛੇ।
Think, shake my hand, think of the first alphabet, K, ਤੇ ਹਨਾ, ਉਸ ਪਰਸਨ ਦਾ ਨਾਮ ਆਪਣੇ ਮਨ ਚ ਰਿਪੀਟ ਕਰੋ, ਬੋਲੀ ਜਿਓ ਮਨ ਚ।
Yes.
ਜਿਵੇਂ ਰਿਪੀਟ ਕਰੀ ਜਾਓਗੇ, ਉਹਦੀ ਉਹ ਨਾਮ ਲਾਊਡ ਹੁੰਦਾ ਜਾਏਗਾ, ਲਾਈਕ ਕੁੰਵਰ, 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 ਕੁੰਵਰ।
ਨਾ, ਬਿਲਕੁਲ ਸਹੀ।
ਕੁੰਵਰ।
ਅੱਛਾ, ਕੁੰਵਰ ਸੀ।
ਹਾਂ, ਮੇਰਾ ਫਰੈਂਡ ਹੈ ਜੀ, ਲੁਧਿਆਣੇ ਰਹਿੰਦਾ, ਕੁਵਰ ਨਾਮ, ਮਾਈ ਕਲੋਜ਼ ਫਰੈਂਡ।
ਮਤਲਬ ਆਕਾਸ਼, ਹਾਊ ਹਾਊ
ਉਹ ਹੁਣ ਇਹ ਤਾਂ ਰਾਜ਼ ਹੈ, ਮੇਰੇ ਨਾਲ ਹੀ ਜਾਏਗਾ।
ਨਹੀਂ ਦੱਸੋਗੇ?
ਮੈਂ ਸੱਚ।
ਜਿਵੇਂ ਕਿ ਆਪਣੇ ਕੋਲ ਡਾਈਸ ਹੈ, ਹਨਾ, ਆਡੀਅੰਸ ਦੇ ਲਈ, ਠੀਕ ਹੈ।
ਹੂੰ ਹੂੰ
ਮੈਂ ਚਾਹੁੰਦਾ ਤੁਸੀਂ ਕੋਈ ਵੀ ਇੱਕ ਨੰਬਰ ਪਿਕ ਕਰਿਓ, ਠੀਕ ਹੈ, ਤੇ ਉਹਨੂੰ ਆਪਣੇ ਹੱਥ ਨਾਲ ਕਵਰ ਕਰ ਦਿਓ, ਠੀਕ ਹੈ।
ਹੂੰ ਹੂੰ ਓਕੇ।
Then I look the other way, ਹਨਾ? ਮੈਂ ਇਸ ਸਾਈਡ ਆਇਆ ਨਾ ਤਾਂ ਕਿ ਆਡੀਅੰਸ ਨੂੰ ਪਤਾ ਹੋਵੇ ਕਿ ਮੈਂ ਨਹੀਂ ਦੇਖ ਰਿਹਾ।
ਹੂੰ ਓਕੇ, ਤੁਸੀਂ ਇੱਧਰ ਆ ਜਾਓ ਫਿਰ।
ਮੈਂ ਇਸ ਸਾਈਡ ਆਇਆ ਨਾ, ਹਨਾ?
ਕਰਦਾ ਫਲਿਪ?
ਹਾਂ, ਤੁਹਾਡੀ ਮਰਜ਼ੀ ਹੈ ਤੇ ਕਵਰ ਕਰ ਦਿਓ।
ਮੈਂ ਫਲਿਪ ਕਰਦਾ। ਓਕੇ, ਉਧਰ ਦਿਖਾ ਦਿਓ ਵੀ ਕੈਮਰਾਮੈਨ ਵੀ ਦੇਖ ਨਹੀਂ ਰਹੇ। Okay, done Akash.
Done, covered ਹੈ।
ਹਾਂਜੀ।
ਓਕੇ, ਮੈਂ ਆ ਰਿਹਾ ਵਾਪਸ। ਮੈਂ ਦੇਖ ਤਾਂ ਨਹੀਂ ਸਕਦਾ ਨਾ?
ਨਹੀਂ।
ਕਵਰਡ ਹੈ, ਠੀਕ ਹੈ।
ਹੂੰ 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 ਹੂੰ
ਕੈਮਰਾ ਨੇ ਦੇਖ ਲਿਆ ਜੋ ਵੀ ਉਹ ਨੰਬਰ ਹੈ? ਠੀਕ ਹੈ, ਮੇਰੇ ਵੱਲ ਦੇਖਿਓ, ਜੋ ਵੀ ਉਹ ਨੰਬਰ ਹੈ ਉਹ ਸੋਚਿਓ। ਤੁਸੀਂ ਥੋੜਾ ਜਿਹਾ ਫੇਸ ਸਮਾਈਲ ਕਰ ਰਹੇ ਹੋ, I guess ਜਿਵੇਂ ਕੋਈ ਚੀਜ਼ਾਂ ਰਿਪੀਟ ਹੋ ਰਹੀਆਂ ਨੇ। One, it's one again.
ਹਾਂ, ਰਿਪੀਟ ਹੋ ਰਹੀਆਂ ਨੇ because ਅਸੀਂ ਪਹਿਲਾਂ ਉੱਥੇ ਕੀਤਾ ਸੀ, it was one.
One, it was a one, ਹਨਾ?
How you get to know ਇਹ ਰਿਪੀਟ ਹੋਈਆਂ ਨੇ?
ਕਿਉਂਕਿ it's like ਤੁਹਾਨੂੰ ਸੀਗਾ ਸ਼ਾਇਦ ਮੈਂ ਫਿਰ ਤੋਂ ਸੇਮ ਨੰਬਰ ਨਹੀਂ ਬੋਲਾਂਗਾ, because ਪਹਿਲਾਂ ਆ ਚੁੱਕੀ ਹੈ ਤੇ ਬੰਦਾ ਥੋੜਾ ਹੋ ਜਾਂਦਾ ਕਿ ਇਹ ਬਲਫ ਹੈ ਇੱਕ ਤਰ੍ਹਾਂ ਦਾ।
ਹੂੰ ਅੱਛਾ, let's do something else.
ਚਲੋ ਠੀਕ ਹੈ, ਮੈਂ ਚਾਹੁੰਦਾ ਤੁਸੀਂ ਆਪਣੇ ਕਿਸੇ ਪਰਸਨ ਬਾਰੇ ਸੋਚਣਾ ਹੈ।
ਹੂੰ
ਤੁਹਾਡੇ ਮਨ 'ਚ ਇੱਕ ਨਾਮ ਆਲਰੇਡੀ ਹੈ, ਹਨਾ?
ਹੂੰ
ਮੇਰੇ ਵੱਲ ਦੇਖਿਓ, ਉਹ ਨਾਮ ਸੋਚਿਓ ਜੋ ਵੀ ਹੈ, ਹਨਾ? ਤੁਸੀਂ ਇਸ ਤੋਂ ਪਹਿਲਾਂ ਤਾਂ ਮੈਨੂੰ ਨਹੀਂ ਦੱਸਿਆ, ਆਬਵੀਅਸਲੀ ਗੱਲ ਹੈ, ਹਨਾ?
ਨਹੀਂ ਦੱਸਿਆ।
It is like clear proof.
ਹੂੰ
ਠੀਕ ਹੈ, ਜੋ ਵੀ ਤੁਹਾਡੇ ਹਨਾ ਮਨ 'ਚ ਨਾਮ ਹੈ, ਕਾਊਂਟ ਕਰੋ ਆਪਣੇ ਮਨ 'ਚ ਕਿ ਉਹਦੇ 'ਚ ਕਿੰਨੇ ਨੰਬਰ ਆਫ ਲੈਟਰਸ ਆਉਂਦੇ ਨੇ।
ਹੂੰ
ਡਨ? ਤੁਸੀਂ ਬਹੁਤ ਕੁਇਕ ਸੀਗੇ, ਹਨਾ?
ਹੂੰ
ਤਾਂ I will say five.
ਹੂੰ It was five.
ਠੀਕ ਹੈ, ਸ਼ੇਕ ਮਾਈ ਹੈਂਡ. ਠੀਕ ਹੈ, think of the first alphabet. P. Is it a P? Okay, ਆਪਣੇ ਮਨ ਚੋਂ ਨਾਮ ਬੋਲੋ, ਜੋ ਵੀ ਉਹ ਨਾਮ ਹੈ। ਅਹ, ਪਤਾ ਨਹੀਂ, ਬੜਾ ਅਜੀਬ ਜਿਹਾ ਇਹ ਲੱਗ ਰਿਹਾ ਹੈ। I'm not understanding because ਮੈਂ ਸ਼ਾਇਦ ਇਹ ਨਹੀਂ, it is a difficult name, I think.
No, it's not.
Think of the second alphabet.
ਹੂੰ ਹੂੰ
U. Pubby.
Pubby <laughs> ਮੇਰੇ pet ਦਾ ਨਾਮ ਸੀ।
Pubby, what is ਤੁਹਾਡੇ ਪੈਟ ਦਾ ਨਾਮ ਹੈ ਪਬੀ?
I just <laughs> ਹਾਂ, I just lost him like two months ago back.
Okay, I have never heard of something like. Oh, oh, oh,
Hmm. So I wrote Pubby. Things are interesting. ਅੱਛਾ, ਮਤਲਬ ਅ, ਜਿਵੇਂ ਤੁਸੀਂ ਹੈ ਨਾ ਕੁਝ ਮਾਈਂਡ ਚੋਂ ਰੀਡ ਕਰਦੇ ਹੋ ਤਾਂ ਤੁਸੀਂ ਹੈਂਡਸ਼ੇਕ ਕਰਦੇ ਹੋ, ਤਾਂ ਉਹਦੇ ਨਾਲ ਕੁਝ ਟੱਚ ਦਾ ਵੀ ਹੈਗਾ ਵੀ?
<laughs> ਹਾਂਜੀ ਹਾਂ, because it is like ਜਿਵੇਂ ਕਿ ਸੈਂਸੇਸ਼ਨ ਸਾਡੀ ਬੋਡੀ 'ਚ ਹੁੰਦੀਆਂ, ਹਨਾ?
ਹੂੰ
ਜਿਵੇਂ ਕਿ ਟੱਚ, ਸੀ, ਸਮੈਲ, ਟੇਸਟ। ਮੈਂ ਤੁਹਾਡੀ ਜਿੰਨੀ ਸੈਂਸੇਸ਼ਨਸ ਕਵਰ ਕਰਾਂਗਾ, ਤੁਹਾਡਾ ਮਾਈਂਡ ਉਨਾ ਫੋਕਸਡ ਹੋਏਗਾ। ਯਾਨੀ ਕਿ ਹੁਣ ਮੈਂ ਤੁਹਾਡਾ ਮਾਈਂਡ ਨਾ, ਜਿਵੇਂ ਤੁਸੀਂ ਸੋਚ ਰਹੇ ਹੋ ਬੜੀ ਚੀਜ਼ਾਂ, ਮੁਝੇ ਤੁਹਾਨੂੰ let's suppose ਮੈਂ ਟੱਚ ਕੀਤਾ, ਠੀਕ ਹੈ, ਤੁਹਾਡਾ ਮਾਈਂਡ ਇਸ ਬਾਰੇ ਸੋਚੇਗਾ ਤੇ ਮੈਂ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਐਕਸੈਸ ਕਰ ਪਾਊਂਗਾ ਜ਼ਿਆਦਾ।
ਹੂੰ ਹੂੰ ਹੂੰ
It is like ਮੈਂ ਤੁਹਾਡੇ ਇੱਕ ਚੀਜ਼ ਓਪਨ ਕਰਨ ਲਈ ਮਾਈਂਡ ਦੀ, ਦੂਜੀ ਨੂੰ ਐਕਟੀਵੇਟ ਕਰ ਰਿਹਾ, ਤਾਂ ਕਿ ਤੁਸੀਂ ਡਿਸਟਰੈਕਟ ਹੋ ਤੇ ਉਹ ਨਾ ਸੋਚੋ ਜੋ ਤੁਹਾਨੂੰ ਮੈਂ ਕਰਵਾ ਰਿਹਾ।
ਓਕੇ,
It is just a distraction ਜਾਂ ਮਿਸਡਾਇਰੈਕਸ਼ਨ, ਆਪਾਂ ਮੈਜਿਕਸ ਯੂਜ਼ ਕਰ ਲੈਂਦੇ ਹਾਂ।
ਅੱਛਾ, this is magic. ਤੁਸੀਂ ਇਹ ਚੀਜ਼ ਕਿਸੇ ਤੋਂ ਸਿੱਖੀ ਹੈ?
ਹਾਂਜੀ, ਐਵੇਂ ਸਿੱਖਿਆ ਸਭ ਕੁਝ, ਲਾਈਕ ਫਰੋਮ ਬੁੱਕਸ, ਸੈਲਫ, ਉਹ ਸਭ ਚੀਜ਼ਾਂ।
So do these need thing like practice ਮੰਗਦੀਆਂ ਨੇ ਚੀਜ਼ਾਂ?
ਹਾਂਜੀ, ਮੈਨੂੰ ਦਸ ਸਾਲ ਹੋ ਗਏ।
ਓ, ਸੋ you
ਹਾਂਜੀ, ਤੇ ਮੈਂ ਹੁਣ ਜਾ ਕੇ I'm doing like like professionally after ten to ten to eleven years.
ਮਿਹਨਤ ਕਾਫੀ ਕੀਤੀ ਹੈ ਚੀਜ਼ ਪਿੱਛੇ।
ਹਾਂਜੀ
ਅੱਛਾ, ਕੋਈ ਸੁਨੇਹਾ, ਜਿਵੇਂ ਲੋਕ ਦੇਖ ਰਹੇ ਨੇ, ਤੁਸੀਂ ਕੁਝ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋਵੋ?
ਹਾਂਜੀ ਮਤਲਬ ਮੈਸੇਜ ਤਾਂ ਇਹੀ ਹੈ ਕਿ ਜਿਵੇਂ ਕਿ ਪੰਜਾਬ 'ਚ ਤਾਂ ਵੈਸੇ ਥੋੜਾ ਜਿਹਾ ਅੱਜਕੱਲ੍ਹ ਐਦਾਂ ਹੁੰਦਾ ਹੈ ਕਿ ਲੋਕੀ ਨਾ ਬਿਲੀਵ ਕਰ ਲੈਂਦੇ ਨੇ ਕੁਝ ਐਦਾਂ ਦੀ ਚੀਜ਼ਾਂ 'ਚ ਕਿ ਉਹ ਚਮਤਕਾਰ ਟਾਈਪ ਹੈ, ਹਨਾ?
ਹੂੰ
ਬਹੁਤ ਲੋਕੀ ਉਹਨੂੰ ਪੋਰਟਰੇ ਵੀ ਐਦਾਂ ਕਰਦੇ ਨੇ, ਬਟ ਫਰੋਮ my experience ਐਦਾਂ ਦਾ ਕੁਝ ਨਹੀਂ ਹੁੰਦਾ। It is all just for entertainment, ਕਿਸੇ ਦੀ ਖੁਸ਼ੀ ਲਈ, ਕਿਸੇ ਨੂੰ ਖੁਸ਼ ਕਰਨ ਲਈ ਉਹ ਚੀਜ਼ਾਂ ਹੁੰਦੀਆਂ ਨੇ।
ਹੂੰ ਹੂੰ
ਬਾਕੀ ਸਭ ਕੁਝ ਤੇ ਮੈਂ ਨਹੀਂ ਬਲੀਵ ਕਰਦਾ। It is all science and Everyone can learn it, I'll say that.
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਕੀਮਤੀ ਸਮਾਂ ਦਿੱਤਾ।
Same here.
Will meet it again.
ਬਿਲਕੁਲ, Sure.
ਤਾਂ ਮੈਨੂੰ ਲੱਗਦਾ ਵੀ ਤੁਹਾਨੂੰ ਵੀਡੀਓ ਚੰਗੀ ਜ਼ਰੂਰ ਲੱਗੀ ਹੋਗੀ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਕਸਰ ਕਿ ਥੋੜਾ ਜਿਹਾ ਆਪਣੀਆਂ ਚੀਜ਼ਾਂ ਨੂੰ ਪਖੰਡਵਾਦ ਵੱਲ ਲੈ ਜਾਂਦੇ ਨੇ, ਤਾਂ ਮੈਜਿਕ ਸਿੱਖ ਕੇ ਕਈ ਬਾਬੇ ਵੀ ਬਣ ਜਾਂਦੇ ਨੇ। ਮੈਂ ਕਿਸੇ ਨੂੰ ਅਫੈਂਡ ਨਹੀਂ ਕਰ ਰਹੀ, ਬਟ ਹਾਂ, ਜੇ ਤੁਹਾਨੂੰ ਵੀਡੀਓ ਜ਼ਰੂਰ ਚੰਗੀ ਲੱਗੀ ਹੈ, ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ bolly holly baba ਦੇ ਨਾਲ।